ਮੈਂ Gautam Seth Guddu, Senior Vice President, District Congress Committee ਤੇ ਓਨਰ ਆ ਸੇਠ ਟੈਲੀਕਾਮ ਬਟਾਲਾ।
ਕੀ ਹੋਇਆ?
ਕੋਈ ਲੜਕੇ ਆਏ ਆ ਜੀ ਦੋ ਅਣਪਛਾਤੇ ਤੇ ਆ ਕੇ ਇੱਥੇ ਫਾਇਰਿੰਗ ਕਰ ਗਏ ਆ ਸ਼ੋਰੂਮ ਤੇ।
ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਤੇ ਚਲੋ ਜੀ ਕੀ ਕਹਿ ਸਕਦੇ ਆ ਜੀ, ਜੀ ਬਚ ਗਏ ਸਾਡੇ। ਮੁੰਡੇ ਉੱਥੇ ਬੈਠੇ ਹੁੰਦੇ ਆ ਜਿੱਥੇ ਗੋਲੀ ਚੱਲੀ ਐਗਜ਼ੈਕਟ, ਉੱਥੇ ਮੇਰਾ ਲੜਕਾ ਇੱਕ ਬੈਠਾ ਹੁੰਦਾ। ਮੇਰੇ ਆ ਸੈਮਸੰਗ ਦੇ ਕਾਊਂਟਰ ਦੇ ਉੱਤੇ ਮੁੰਡੇ ਬੈਠੇ ਖਲੋਤੇ ਹੁੰਦੇ ਆ, ਬਿਲਕੁਲ ਫਾਇਰ ਉੱਥੋਂ ਤੱਕ ਆਇਆ ਤੇ ਲਾਅ ਐਂਡ ਆਰਡਰ ਦੇ ਹਾਲਾਤ ਵੇਖਣੇ ਸੀ ਜੀ। ਮੈਂ ਕੱਲ੍ਹ ਹੀ ਅਜੇ FIR launch ਕਰਾਈ ਹੈ ਜੀ।
ਕਿਹਦੇ ਵੱਲੋਂ ਥ੍ਰੈਟ ਸੀ?
ਕੋਈ ਨਿਸ਼ਾਨ ਕੋਈ ਹੈਗਾ ਜੀ।
ਕੀ ਮੰਗਿਆ ਗਿਆ ਜੀ?
ਪੈਸੇ ਦੀ ਡਿਮਾਂਡ ਹੀ ਕਰਦੇ ਆ ਜੀ ਇਹ ਲੋਕ। ਪਰ ਮਾੜੀ ਗੱਲ ਆ, ਲਾਅ ਐਂਡ ਆਰਡਰ ਦੇ ਹਾਲਾਤ ਮਾੜੇ ਆ। ਵਾਰ ਕਹਿ ਚੁੱਕਾ ਕਿ ਸਭ ਤੋਂ ਪੁਰਾਣਾ ਨਾਕਾ ਇੱਥੇ ਲੱਗਦਾ ਰਿਹਾ। ਜੇ ਆਹੋ ਹੀ ਨਾਕਾ ਇੱਥੇ ਹੁੰਦਾ ਤੇ ਸ਼ਾਇਦ ਉਹਨਾਂ ਨੂੰ ਕੋਈ ਡਰ ਵੀ ਹੁੰਦਾ। ਨਾਕਾ ਤੇ ਕਦੀ ਲੱਗਾ ਨਹੀਂ ਜੀ ਇੱਥੇ, ਕਈ ਵਾਰੀ ਕਹਿ ਕੇ ਵੇਖ ਲਿਆ ਜੀ ਨਾਕਾ ਤੇ।
ਕੋਈ ਸੀਸੀਟੀਵੀ ਆਈ ਸਾਹਮਣੇ?
ਹਾਂਜੀ, ਉਹ ਹੁਣ DVR ਆਂਦੇ ਹੀ ਪੁਲਿਸ ਨੇ ਆਪਣੇ ਕਬਜ਼ੇ 'ਚ ਲੈ ਲਿਆ ਜੀ। ਉਹ ਵੇਖਦੇ ਆ ਜੀ ਜੋ ਵੀ ਕਾਰਵਾਈ ਅਗਲੀ। ਵੇਖੋ, ਜਦੋਂ ਅਸੀਂ ਕਿਹੜਾ ਇਹ ਲਾਈਨ ਵਾਲੇ ਬੰਦੇ ਆ ਜੀ, ਅਸੀਂ ਸ਼ਹਿਰੀਏ ਬੰਦੇ ਆ ਤੇ ਡਰ ਤੇ ਨੈਚੁਰਲੀ। ਮੇਰਾ ਤੁਸੀਂ ਬੇਟਾ ਵੇਖਿਆ ਹੋਣਾ, ਵਿਚਾਰਾ ਰੋਂਦਾ ਪਿਆ। ਮਾੜੀ ਗੱਲ ਆ ਜੀ, ਇਦਾਂ ਹੋਣਾ ਨਹੀਂ ਚਾਹੀਦਾ ਕਿਸੇ ਨਾਲ ਵੀ। ਜ਼ਰੂਰੀ ਨਹੀਂ ਸਾਡੇ ਨਾਲ, ਕਿਸੇ ਨੇ ਵੀ ਨਹੀਂ ਹੋਣਾ ਚਾਹੀਦਾ।
ਸਿਕਿਉਰਿਟੀ ਮਿਲੀ ਕੋਈ?
ਸਿਕਿਉਰਿਟੀ ਦੀ ਜੀ ਮੈਂ ਤਾਂ ਦੱਸਦਾ ਪਿਆ ਕਿ ਹਫਤੇ 10 ਦਿਨ ਤੋਂ ਆ ਕੰਮ ਚੱਲਦਾ ਪਿਆ ਥ੍ਰੈਟ ਦਾ।
ਕੋਈ ਸਿਕਿਉਰਿਟੀ?
ਬਿਲਕੁਲ ਕੋਈ ਨਹੀਂ ਜੀ।
ਕਿੱਦਾਂ ਦੇਖਦੇ ਹੋ ਸ਼ਹਿਰ ਨੂੰ?
ਸ਼ਹਿਰ ਦੇ ਹਾਲਾਤ ਤੁਹਾਨੂੰ ਪਤਾ ਜੀ, ਰੋਜ਼ ਕੀ ਹੋ ਰਿਹਾ, ਕਤਲੋ ਗਾਰਤ ਹੋ ਰਹੀ ਹੈ, ਰੋਜ਼ ਗੋਲੀ ਚੱਲ ਰਹੀ ਹੈ, ਕਦੀ ਕਿਤੇ ਕਦੀ ਕਿਤੇ। ਤੇ
ਥੋੜ੍ਹੀ ਦੇਰ ਪਹਿਲੇ ਹੀ ਇੱਥੇ ਇਤਲਾਹ ਮਿਲੀ ਸੀ ਕੰਟਰੋਲ ਰੂਮ ਦੇ ਜ਼ਰੀਏ ਕਿ ਇੱਥੇ ਗੁੱਡੂ ਸੇਠ ਨੇ, ਉਹਨਾਂ ਦੀ ਦੁਕਾਨ ਹੈ ਤੇ ਟੈਲੀਕਾਮ ਦੀ, ਤੇ ਨਾਲ ਹੀ ਉਹਨਾਂ ਦਾ ਅਗਲੇ ਪਾਸੇ ਉਹਨਾਂ ਦੀ ਗਾਰਮੈਂਟਸ ਦੀ ਦੁਕਾਨ ਹੈ, ਜਿਹੜੀ ਇੱਥੇ ਇਹਨਾਂ ਟੈਲੀਕਾਮ ਦੀ ਦੁਕਾਨ ਹੈ ਜਿਹੜੀ ਇਹਨਾਂ ਕੋਲ ਸੈਮਸੰਗ ਦੀ, ਉਹ ਤੋਂ ਬਾਹਰ ਕੋਈ ਅਣਪਛਾਤਾ ਵਿਅਕਤੀ ਕੋਈ ਇੱਕ ਫਾਇਰ ਕਰਕੇ ਚਲਾ ਗਿਆ ਤੇ ਨਾ ਸ਼ੀਸ਼ੇ ਤੇ ਫਾਇਰ ਲੱਗਿਆ।
ਤੇ ਕਿੰਨਾ ਕੁ ਨੁਕਸਾਨ ਹੋਇਆ ਜੀ?
ਨਹੀਂ, ਸ਼ੀਸ਼ਾ ਟੁੱਟ ਗਿਆ ਜੀ ਇਹਨਾਂ ਦਾ ਬਾਹਰ, ਬਾਕੀ ਬਚਾ ਰਿਹਾ।
ਪਹਿਲਾਂ ਕੋਈ ਥ੍ਰੈਟ ਆਇਆ ਸੀ?
ਹਾਂਜੀ, ਉੱਥੇ ਹੈਗੇ ਸੀ ਇਹਨਾਂ ਦੇ।
ਤੇ ਇੱਕ ਕਾਂਗਰਸ ਲੀਡਰ ਵੀ ਦੱਸੇ ਜਾ ਰਹੇ ਆ।
ਹਾਂਜੀ।
ਕਾਂਗਰਸ ਲੀਡਰ?
ਜੀ।
ਸਰ, ਕੋਈ ਸੀਸੀਟੀਵੀ ਵੀਡੀਓ ਚੈੱਕ ਕੀਤੀ ਜਾ ਰਹੀ ਹੈ?
ਨਹੀਂ, ਉਹ ਕਰ ਰਹੇ ਆ ਜੀ, ਕਰ ਰਹੇ ਹਾਂ।
ਸਿਟੀ ਵਾਈਸ ਪ੍ਰੈਜ਼ੀਡੈਂਟ ਹੈ ਤੇ ਬੜੇ ਦਿਨਾਂ ਦਾ ਇਹਨੂੰ ਇਹ ਮਗਰ ਗੱਲ ਪਈ ਸੀ, ਥ੍ਰੈਟ ਆ ਰਹੇ ਸੀਗੇ, ਸਾਰੇ ਅਫਸਰਾਂ ਦੇ ਨੌਲੇਜ 'ਚ ਵੀ ਸੀ।
ਜਿਹੜੇ ਪਹਿਲੇ ਐਸਐਸਪੀ ਸਾਹਿਬ ਨੂੰ ਨਾਲੇਜ ਸੀ, ਜਿਹੜਾ ਹੁਣ ਐਸਐਸਪੀ ਆਇਆ ਇਹਨਾਂ ਦੇ ਨਾਲੇਜ ਸੀਗਾ, ਪਰ ਇਸ ਦੇ ਬਾਵਜੂਦ ਜੋ ਅਗਲਿਆਂ ਨੇ ਚਾਹਿਆ ਹੋ ਗਿਆ ਵਾ। ਤੇ ਪੰਜਾਬ ਸਰਕਾਰ ਦੇਖੇ ਕਿ ਲਾਅ ਐਂਡ ਆਰਡਰ ਕਿੱਧਰ ਨੂੰ ਜਾ ਰਿਹਾ। ਆਮ ਸ਼ਹਿਰੀ ਦਾ ਜਿਊਣਾ ਹਰਾਮ ਹੋਇਆ ਪਿਆ। ਲੋਕ ਆ ਤੁਰੇ ਤੇ ਫਿਰਦੇ ਨੇ, ਪਰ ਮੂੰਹਾਂ ਤੇ ਰੌਣਕ ਹੈ ਨਹੀਂ, ਡਰੇ ਦੁਨੀਆ ਡਰੇ ਫਿਰਦੀ ਹੈ। ਸੋ ਭਗਵੰਤ ਮਾਨ ਸਾਹਿਬ ਨੂੰ ਸੋਚਣਾ ਚਾਹੀਦਾ, ਦੇਖਣਾ ਚਾਹੀਦਾ ਵੀ ਪੰਜਾਬੀ ਸ਼ਹਿਰੀ ਕਿਹੜੇ ਖੂਹ 'ਚ ਪਿਆ। ਰੋਜ਼ ਦੀਆਂ ਗੋਲੀਆਂ, ਮੌਤ ਦਾ ਡਰ, ਕਿੰਦਰ ਬੰਦਾ ਜੀ ਸਕਦਾ?
ਅਗਰ ਗਲਾਸ ਨਾ
ਲੱਗਾ ਦਾ ਨਾ ਲੱਗਾ ਦਾ ਪਰਮਾਤਮਾ ਨੇ ਮਿਹਰ ਕੀਤੀ ਹੈ, ਈਸ਼ਵਰ ਨੇ ਕਿਰਪਾ ਕੀਤੀ ਹੈ, ਪਰ ਇਹ ਪਤਾ ਨਹੀਂ ਕਿੰਨੀ ਦੇਰ ਆ। ਕੋਈ ਡਰ ਪਾਓ ਤੇ ਕਿਸੇ ਨੂੰ ਹੈ ਨਹੀਂ ਨਾ।
ਅੰਮ੍ਰਿਤਸਰ ਜਿਸ ਤਰ੍ਹਾਂ
ਠੀਕ ਹੈ ਜੀ, ਤੇ ਹੁਣ ਪੁਲਿਸ ਦੇਖੇ ਨਾ, ਉਹ ਕਿੱਥੇ ਨੇ, ਉਹਨਾਂ ਨਾਕੇ ਕਿੱਥੇ ਨੇ, ਕਿਹੜੀ ਜਗ੍ਹਾ ਖਲੋਤੇ ਨੇ। ਸੋ ਇਹ ਵੈਰੀ ਬਹੁਤ ਬਦਕਿਸਮਤੀ ਵਾਲੀ ਗੱਲ ਹੈ, ਬਹੁਤ ਬਦਕਿਸਮਤੀ ਵਾਲੀ ਗੱਲ ਹੈ।
ਬਟਾਲਾ ਆਪਣਾ ਜੀ ਪਰਿਵਾਰ ਆ ਸਾਰਾ ਜੀ, ਓਪੋਜੀਸ਼ਨ ਦੇ ਵਿੱਚ ਕੋਈ ਵੀ ਨਹੀਂ, ਭਰਾ ਵਾ ਆਪਣਾ, ਠੀਕ ਹੈ। ਜਿਹੜਾ ਵੀ ਗੱਲ ਗਲਤ ਹੋਈ ਹੈ ਔਰ ਜਿਹਨੇ ਵੀ ਕੀਤੀ ਹੈ, ਸਾਕਸ਼ਾਤ ਪੁਲਿਸ ਆਪਣਾ ਕੰਮ ਕਰ ਰਹੀ ਹੈ।
ਥੱਲੇ ਕਰੋ ਜਗਬਾਣੀ ਸਾਹਿਬ। ਪਹਿਲਾਂ ਵੀ ਕੋਈ ਥ੍ਰੈਟ ਸੀ ਇਹਨਾਂ ਨੂੰ?
ਨਹੀਂ, ਮੈਨੂੰ ਹੁਣ ਪਤਾ ਲੱਗਾ ਵੀ ਕਹਿੰਦੇ ਪਹਿਲਾਂ ਵੀ ਮੈਨੂੰ ਕੋਈ ਥ੍ਰੈਟ ਸੀ, ਵੀ ਫੋਨ ਮੈਨੂੰ ਆ ਰਹੇ ਸੀ, ਬਟ ਉਹ ਥੱਲੇ ਲੈਵਲ ਤੇ ਹੀ।
ਹਾਂ,
ਮੈਨੂੰ ਹੁਣ ਪਤਾ ਲੱਗਾ ਜਦੋਂ ਵੀ ਮੈਂ ਥੋੜਾ ਬਾਹਰ ਹਾਂ, ਮੈਂ ਉਸੇ ਟਾਈਮ ਆਇਆ, ਆ ਕੇ ਸਾਰਾ ਜਾਇਜ਼ਾ ਲਿਆ, ਵੇਖਿਆ।
ਅਧਿਕਾਰੀਆਂ ਨੇ ਕੋਈ ਗੱਲ ਹੋਈ?
ਬਿਲਕੁਲ ਕਲੀਅਰ ਜੀ, ਕਰ ਰਹੇ ਕੰਮ। ਆਪਣੀਆਂ ਟੀਮਾਂ ਜਿਹੜੀਆਂ ਅਧਿਕਾਰੀਆਂ ਦੀਆਂ, ਪੁਲਿਸ ਵਾਲਿਆਂ ਦੀਆਂ ਉਸੇ ਟਾਈਮ ਲੱਗੀਆਂ ਤੇ ਜੋ ਵੀ ਹੈ, ਜਿਹਨੇ ਵੀ ਗਲਤ ਕੀਤਾ, ਉਹ ਜੋ ਕਾਨੂੰਨ ਹੱਥ ਚ ਲਊਗਾ, ਨੈਚੁਰਲੀ ਕਾਨੂੰਨ ਆਪਣਾ ਕੰਮ ਕਰੇਗਾ।